ਫਰੀਦਕੋਟ ਵਾਲੇ ਐਮਪੀ ਸਰਬਜੀਤ ਸਿੰਘ ਖਾਲਸਾ ਜਿਹੜੇ ਹੁਣ ਮੀਟਿੰਗਾਂ ਕਰ ਰਹੇ ਨੇ ਤੇ ਇੱਕ ਉਹਨਾਂ ਦੀ ਪੋਸਟ ਕੁੰਦੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਕੇ ਅੰਮ੍ਰਿਤਪਾਲ ਦੀ ਰਿਹਾਈ ਬਾਰੇ ਗੱਲਬਾਤ ਕਰਾਂਗਾ ਮੈਂ ਇੱਕ ਬੇਨਤੀ ਕਰਨੀ ਹੈ ਜਿਹੜੇ ਫਰੀਦਕੋਟ ਦੇ ਲੋਕ ਨੇ ਤੁਸੀਂ ਕੀ ਸੋਚ ਸਮਝ ਕੇ ਵੋਟ ਪਾਈ ਸੀ ਸਰਬਜੀਤ ਸਿੰਘ ਖਾਲਸਾ ਨੂੰ ਕਿ ਸ਼ਹੀਦ ਪਿਓ ਦਾ ਪੁੱਤ ਹੈ ਤਾਂ ਵੋਟ ਪਾਈ ਸੀ ਜੇ ਭਾਜਪਾ ਇੰਨੀ ਹੀ ਚੰਗੀ ਹੈ ਮੈਂ ਇਹ ਨਹੀਂ ਕਹਿ ਰਿਹਾ ਭਾਜਪਾ ਮਾੜੀ ਹੈ ਜਿਨ੍ਹਾਂ ਨੇ ਵੋਟ ਪਾਈ ਮੈਂ ਉਹਨਾਂ ਦੀ ਗੱਲ ਕਰਦਾ ਫਿਰ ਤੁਸੀਂ ਫਰੀਦਕੋਟ ਤੋਂ ਹੰਸਰਾਜ ਨੂੰ ਚਿਤਾ ਦਿੰਦੇ ਨਾਲੇ ਤੁਹਾਡੇ ਫਰੀਦਕੋਟ ਦਾ ਵਿਕਾਸ ਹੋ ਜਾਂਦਾ ਕਰੋੜਾਂ ਰੁਪਇਆ ਉਹ ਗ੍ਰਾਂਟਾਂ ਆਪਣੇ ਐਮਪੀ ਨੂੰ ਦੇ ਸਕਦੇ ਆ ਹੁਣ ਤਾਂ ਐਮਪੀ ਦਾ ਜਿਹੜਾ ਕੋਟਾ ਹੁੰਦਾ ਉਹਦੇ ਮੁਤਾਬਕੀ ਉਹਨੂੰ ਗ੍ਰਾਂਟ ਮਿਲਣੀ ਆ ਨਾ ਹੋ ਸਕਦਾ ਬੀਜੇਪੀ ਹੰਸਰਾਜ ਨੂੰ ਮੰਤਰੀ ਬਣਾ ਦਿੰਦੀ ਪਰ ਜਿਹੜਾ ਤੁਹਾਡਾ ਐਮਪੀ ਬਣਿਆ ਜਿਹੜਾ ਕਹਿੰਦਾ ਸੀ ਬੀਜੇਪੀ ਵੀ ਮਾੜੀ ਐ ਕਾਂਗਰਸ ਵਾਲੇ ਵੀ ਮਾੜੇ ਆ ਤੇ ਉਹਨੂੰ ਮੀਟਿੰਗ ਕਰਦਾ ਫਿਰਦਾ ਹਾਲਾਂਕਿ ਬੀਜੇਪੀ ਸਰਕਾਰ ਅਮਰਪਾਲ ਨੂੰ ਰਹਾ ਨਹੀਂ ਕਰ ਸਕਦੀ ਜਿਹੜਾ ਐਨਐਸਏ ਲੱਗਿਆ ਹੋਇਆ ਨਾ ਉਹ ਸੂਬਾ ਸਰਕਾਰ ਭਗਵੰਤ ਮਾਨ ਵੱਲੋਂ ਲਾਇਆ ਗਿਆ ਉਹਦੇ ਵਿੱਚ ਸਾਬਤ ਕੀਤਾ ਗਿਆ ਹੈ ਕਿ ਅਮਰਤਪਾਲ ਤੇ ਅਮਰਤਪਾਲ ਦੇ ਸਾਥੀਆਂ ਨੇ ਨੈਸ਼ਨਲ ਸਿਕਿਉਰਿਟੀ ਜਿਹੜਾ ਐਕਟ ਹੈਗਾ ਉਹਨੂੰ ਤੋੜਿਆ ਗਣਕੇ ਸੰਵਿਧਾਨ ਦੀ ਕਾਨੂੰਨ ਦੀ ਉਲੰਘਣਾ ਕੀਤੀ ਐ ਐਨਐਸਏ ਤਾਂ ਲੱਗਿਆ ਉਹਦੇ ਤੇ ਇਹ ਸਾਬਤ ਕੀਤਾ ਹੋਇਆ ਹੈ ਉਹਨੇ ਗਲਤੀ ਕੀਤੀ ਸੀ ਐਨਐਸਏ ਕਿਨੇ ਤੋੜਨੀ ਐ ਐਨਐਸਏ ਜੇ ਹਟਾਉਣੇ ਆ ਨਾ ਸੂਬਾ ਸਰਕਾਰ ਨੇ ਹਟਾਉਣੀਆਂ ਕੋੜ ਵਿੱਚ ਜਾਣਾ ਸੁਬੀਮ ਕੋੜ ਵਿੱਚ ਜਾਣਾ ਤਾਂ ਮਤਲਬ ਹੀ ਕੋਈ ਨਹੀਂ ਉਹਦਾ ਇੱਕ ਪਾਲਿਸੀ ਬਣਾਈ ਗਈ ਹੈ ਹਰੇਕ ਸੂਬੇ ਦੇ ਅੰਦਰ ਉਹ ਪਾਲਿਸੀ ਚੱਲਦੀ ਹੈ ਜਿਹੜਾ ਵੀ ਬੰਦਾ ਕਿਸੇ ਸੂਬੇ ਦਾ ਮਾਹੌਲ ਖਰਾਬ ਕਰਦਾ ਹੈ ਗੁੰਡਾਗਰਦੀ ਪੈਦਾ ਕਰਦਾ ਹੈ ਉਹਦੇ ਨੱਥ ਪਾਉਣ ਵਾਸਤੇ ਇਹ ਜਿਹੜਾ ਐਨਐਸਏ ਜਿਹੜਾ ਧਾਰਾ ਬਣੀ ਹੋਈ ਹੈ ਉਹਦੇ ਤੇ ਲਾਗੂ ਹੁੰਦੀ ਹੈ ਤੇ ਹੁਣ ਜਿਹੜੀਆਂ ਅਮਿਤ ਸ਼ਾਹ ਦੇ ਨਾਲ ਮੀਟਿੰਗਾਂ ਹੋਣੀਆਂ ਨੇ ਨਵੇਂ ਬਣੇ ਐਮਪੀ ਸਭਜੀਤ ਸਿੰਘ ਖਾਲਸਾ ਦੀਆਂ ਉਹਦੇ ਵਿੱਚੋਂ ਨਿਕਲਣਾ ਕੀ ਹੈ ਕੀ ਨਿਕਲਣਾ ਉਹਦੇ ਵਿੱਚੋਂ ਉਹਦੇ ਵਿੱਚੋਂ ਨਿਕਲਣਾ ਇਹੀ ਹੈ ਵੀ ਅੰਦਰ ਖਾਤੇ ਸੌਦੇਬਾਜ਼ੀ ਕਰਨ ਦੀ ਕੋਸ਼ਿਸ਼ ਕਰਨੀ ਹੈ ਹੋਰ ਤਾਂ ਕੁਝ ਨਹੀਂ ਨਿਕਲਣਾ ਦੂਜੇ ਪਾਸੇ ਜਿਹੜੀਆਂ ਭੇਡਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਨੇ ਉਹਨਾਂ ਦੀ ਮੈਂ ਥੋੜੀ ਜਿਹੀ ਅੱਜ ਕਰਤੂਦ ਦੱਸਾਂ ਗੁਰਸੇਵਕ ਸਿੰਘ ਜਵਾਰਕੇ ਨਾਲ ਕੋਮਦਾ ਹੁੰਦਾ ਹੈ ਨਾ ਇੱਕ ਹੁਣ ਪਰਵਿੰਦਰ ਸਿੰਘ ਢੀਂਡਸਾ ਵੀ ਨਾਲ ਬੈਠਾ ਦਿਖਾਈ ਦਿੰਦਾ। ਉਹ ਕੌਣ ਹੈ? ਬਾਲਾਂ ਦਾ ਬਾਗੀ ਧੜਾਈ ਹੈ। ਜਣਕੇ ਤਰਲੋਮਸ਼ੀ ਹੋਏ ਫਿਰਦੇ ਨੇ ਕਿ ਜਿਹੜੀ ਬਾਲ ਜਿਹੜੀ ਘੁੰਮਦੀ ਆ ਨਾ ਗਰਾਊਂਡ ਦੇ ਵਿੱਚ ਉਹਨੂੰ ਕਿੱਦਾਂ ਪਾਲੇ ਦੇ ਅੰਦਰ ਲੈ ਕੇ ਆਂਦਾ ਜਾਵੇ? ਕਿੱਦਾਂ ਉਹਦੇ ਨਾਲ ਗੋਲ ਕੀਤਾ ਜਾਵੇ ਰਾਜਨੀਤਿਕ ਤੌਰ ਤੇ। ਜਣਕੇ ਸਿਆਸੀ ਲਹਾ ਕਿੱਦਾਂ ਲਿਆ ਜਾਵੇ ਉਹਨਾਂ ਦੀ ਮਨਸਾਤ ਇਹ ਹੈਗੀ ਹੈ ਹੁਣ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਨ ਤੋਂ ਮਤਲਬ ਕੀ ਹੈ ਕਿ ਅਮਿਤ ਸ਼ਾਹ ਰਿਹਾ ਕਰੂਗ ਅਮਰਤਪਾਲ ਨੂੰ ਅਮਿਤ ਸ਼ਾਹ ਦੇ ਕਹਿਣ ਦੇ ਤਾਂ ਇਹ ਸਭ ਕੁਝ ਹੋਇਆ ਇਹ ਤਾਂ ਜਗ ਜाहिर ਹੈ ਹਾਲਾਂਕਿ ਜਿਹੜੀ ਰਿਪੋਰਟ ਦੇਣੀ ਹੁੰਦੀ ਹੈ ਸੈਂਟਰ ਨੂੰ ਉਹ ਪੰਜਾਬ ਸਰਕਾਰ ਜਣ ਕੇ ਸੂਬਾ ਸਰਕਾਰ ਨੇ ਦੇਣੀ ਹੁੰਦੀ ਆ ਮਸੂਲਤਾ ਇੰਨੀ ਕੈ ਵੀ ਜਿਹੜੇ ਬੰਦੇ 2 ਮਹੀਨੇ ਪਹਿਲਾਂ ਬੀਜੇਪੀ ਨੂੰ ਗਾਲ੍ਹਾਂ ਕੱਢਦੇ ਸੀ ਕਾਂਗਰਸ ਨੂੰ ਗਾਲ੍ਹਾਂ ਕੱਢਦੇ ਸੀ ਅੱਜ ਮੀਟਿੰਗਾਂ ਹੋ ਰਹੀਆਂ ਨੇ ਇਹ ਤਾਂ ਪੰਜਾਬ ਦੇ ਲੋਕਾਂ ਨੇ ਸੋਚਣਾ ਨਾ ਹਾਲਾਂਕਿ ਮੈਂ ਇਹ ਚਾਹਣਾ ਕਿ 2027 ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇ ਪੰਜਾਬ ਦੇ ਵਿੱਚ ਮੈਂ ਚਾਹਣਾ ਖੁਦ ਜਿਹੜੇ ਸਾਹ ਨੂੰ ਵੋਟ ਸ਼ੇਅਰ ਵੱਧ ਗਿਆ ਤੇ ਅਗਲੇ ਜ਼ੋਰ ਲਾਉਣਗੇ ਸਰਕਾਰ ਬਣਾਉਣ ਮੱਦੇ ਬਣਨੀ ਵੀ ਚਾਹੀਦੀ ਹੈ ਜਦੋਂ ਸੈਂਟਰ ਵਿੱਚ ਅਗਲੀ ਦੀ ਸਰਕਾਰ ਹੈ ਪੰਜਾਬ ਦੇ ਵਿਕਾਸ ਲਈ ਫੇਰ ਹੀ ਕੁਝ ਮੰਗਿਆ ਜਾ ਸਕਦਾ ਨਹੀਂ ਅਗਲਾਂ ਨੂੰ ਕਿ ਲੋੜ ਪਈ ਹੈ ਬਈ ਜਦੋਂ ਅਗਲੇ ਦਾ ਐਮਪੀ ਕੋਈ ਨਹੀਂ ਇੱਥੋਂ ਦਾ ਐਮਐਲਏ ਕਦ ਹੈ ਅਗਲਾ ਕਿਉਂ ਦੇਊਗਾ ਗਰੰਟਰ ਬਈ ਅਗੋਂ ਫਾਇਦਾ ਕੀ ਆ ਪਰ ਜਿਹੜੇ ਸਰਜੀਤ ਵਰਗੇ ਨੇ ਨਾ ਜਾਂ ਪ੍ਰਵਿੰਦਰ ਸਿੰਘ ਢੀਂਂਸੇ ਵਰਗੇ ਨੇ ਨਾਲ ਬੈੰਡੇ ਆ ਗੁਰਸੇਵਕਸ ਜਵਾਰ ਕੇ ਵਰਗੇ ਹੈ ਤੇ ਇਹਨਾਂ ਤੋਂ ਤੁਸੀਂ ਅੰਦਾਜ਼ਾ ਲਾਈ ਸਕਦੇ ਹੋ ਵੀ ਅੰਦਰ ਖਿਚੜੀ ਕੀ ਪਕਦੀ ਹੋਣੀ ਹੈ ਸਰ ਵੀ ਐਡਾ ਵੱਡਾ ਕੋਈ ਰਾਜਨੀਤਿਕ ਨਹੀਂ ਹੈਗਾ ਕੋਈ ਐਡਾ ਵੱਡਾ ਲੀਡਰ ਨਹੀਂ ਹੈਗਾ ਉਹ ਤਾਂ ਲੋਕਾਂ ਨੇ ਥੋੜਾ ਜਿਹਾ ਤਰਸ ਕਰ ਲਿਆ इमोशनल ਹੋ ਗਏ ਵੋਟਾਂ ਪਾ ਦੀਆਂ ਕਿ ਬਿਆਨ ਸਿੰਘ ਨੇ ਇੰਦਰਾਨਗਨਦੀ ਦਾ ਸੋਧਾ ਲਾਇਆ ਸੀ ਇਹ ਕਹਿ ਕੇ ਸ਼ਹੀਦ ਪਰਿਵਾਰ ਦਾ ਬੱਚਾ ਇਹ ਕਹਿ ਕੇ ਵੋਟਾਂ ਪਾ ਦੀਆਂ ਪਰ ਜਿਹੜੀ ਪੰਜਾਬ ਦੇ ਲਈ ਰਾਜਨੀਤੀ ਦੀ ਲੋੜ ਹੈ ਜਾਂ ਜਿਹੜੀ ਅਕਲ ਦੇ ਨਾਲ ਪੰਜਾਬ ਦੇ ਵਿੱਚ ਕੁਝ ਕੀਤਾ ਜਾ ਸਕਦਾ ਉਹ ਅਕਲ ਤਾਂ ਇਹਨਾਂ ਕੋਲ ਹੈ ਨਹੀਂ ਜੁੱਤੀਆਂ 'ਚ ਬੈਠਣਾ ਸੀ ਅਗਲਾ ਨੇ ਬਹਾ ਲਿਆ ਇਹ ਗੱਲਾਂ ਕੌੜੀਆਂ ਨੇ ਫਰੀਦਕੋਟ ਵਾਲਿਓ ਥੋੜਾ ਜਿਹਾ ਧਿਆਨ ਦਿਓ ਗੌਰ ਕਰੋ ਕਿ ਜਿਹੜੇ ਐਮਪੀ ਨੂੰ ਤੁਸੀਂ ਵੋਟਾਂ ਪਾਈਆਂ ਨੇ ਵਾਕਈ ਤੁਸੀਂ ਸਹੀ ਕੀਤਾ ਜਾਂ ਤੁਹਾਡੇ ਕੋਲ ਗਲਤੀ ਹੋਈ ਹੈ ਦੂਜੀ ਗੱਲ ਇਥੇ ਮੈਂ ਹੋਰ ਐਡ ਕਰਨੀ ਹੈ ਸਰਬਜੀਤ ਨੇ ਅੱਜ ਤੱਕ ਐਸੇ ਵੀ ਸਿਪਾਹੀ ਚਾਰੇ ਤੋਂ ਬੋਰਡ ਤਾਂ ਲੈ ਲਈ ਪਰ ਉਹਨਾਂ ਦੇ ਹੱਕ ਦੀ ਇੱਕ ਵੀ ਗੱਲ ਨਹੀਂ ਕੀਤੀ ਇੱਕ ਵੀ ਗੱਲ ਨਹੀਂ ਕੀਤੀ ਇਹ ਸਚਾਈ ਹੈ